ਕੱਲ੍ਹ ਨੂੰ ਮੈਂ ਐਸੇ ਜਗ੍ਹਾ ਤੇ ਲਗਭਗ ਸਾਢੇ ਚਾਰ ਸੌ ਹੈੱਡ ਕਾਂਸਟੇਬਲ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਦੇਣੇ ਕੱਲ੍ਹ ਨੂੰ। ਟੋਟਲ ਪੰਜ ਸੌ ਹੋਰ ਮਹਿਕਮਿਆਂ ਦੇ ਪਾ ਕੇ ਪੰਜ ਸੌ ਨਿਯੁਕਤੀ ਪੱਤਰ ਕੱਲ੍ਹ ਨੂੰ ਦੇਵਾਂ। ਉਹਨਾਂ ਨੂੰ ਵੀ ਖੁਸ਼ੀਆਂ ਉੱਥੇ ਪਿੰਡ 'ਚ ਮਨਾਈਆਂ ਜਾਣਗੀਆਂ। ਸਾਡੇ ਪਿੰਡ ਦੀ ਕੁੜੀ ਹੌਲਦਾਰ ਬਣ ਗਈ, ਛੇ ਸੱਤ ਕੁੜੀਆਂ ਪਿੱਛੇ ਜੱਜ ਬਣੀਆਂ ਨੇ। ਨੰਬਰ ਲੈ ਲਓ ਪੜ੍ਹਾਈ ਕਰਕੇ। ਇਹ ਨਹੀਂ ਹੋ ਸਕਦਾ ਕਿ ਤੁਸੀਂ ਸੱਤ ਸੌ ਚੋਂ ਛੇ ਸੌ ਅੱਸੀ ਨੰਬਰ ਲੈ ਕੇ ਵੀ ਰਹਿ ਗਏ, ਛੇ ਸੌ ਚਾਲੀ ਵਾਲਾ ਕੋਈ ਸਿਫਾਰਿਸ਼ ਲਾ ਕੇ ਜਾਂ ਪੈਸੇ ਦੇ ਕੇ ਨੌਕਰੀ ਲੈ ਗਿਆ। ਇਹ ਹੋ ਨਹੀਂ ਸਕਦਾ। ਛੇ ਸੌ ਅੱਸੀ ਵਾਲੇ ਨੂੰ ਘਰੋਂ ਲੈ ਕੇ ਆਵਾਂਗੇ ਕਿ ਆ ਜਾ ਭਾਈ, ਤੇਰੇ ਨੰਬਰ ਆ ਗਏ, ਸਰਕਾਰ ਤੇਰਾ ਇੰਤਜ਼ਾਰ ਕਰਦੀ ਹੈ, ਆਪਣੀ ਕੁਰਸੀ ਤੇ ਜਾ ਕੇ ਬੈਠ ਕੇ ਫੈਸਲੇ ਕਰ। ਹਰ ਰੋਜ਼ ਨੌਕਰੀਆਂ ਦੇ ਰਹੇ, ਹਰ ਰੋਜ਼। ਪਹਿਲਾਂ ਹਾਈ ਕੋਰਟ ਤੋਂ ਕੋਈ ਪੀਆਈਐਲ ਪਈ ਹੋਈ ਹੈ, ਕੋਈ ਉਹਨਾਂ ਦੀ ਰਿਟ ਪਈ ਹੋਈ ਹੈ, ਸਾਰੇ ਕਲੀਅਰ ਕਰ ਦਿੰਦੇ ਨੇ, ਉਹਨਾਂ ਨੂੰ ਨਾ ਕੋਈ ਦਿੱਕਤ ਆਵੇ। ਜਦੋਂ ਪਤਾ ਲੱਗ ਜਾਂਦਾ ਕਿ ਆ ਸਾਢੇ ਤਿੰਨ ਸੌ ਨੌਕਰੀਆਂ ਨੇ ਜੀ ਜਿਨ੍ਹਾਂ ਨੂੰ ਆਪਾਂ ਦੇ ਸਕਦੇ ਹਾਂ, ਕੋਈ ਇਹਦੇ ਤੇ ਕੋਈ ਮਾਨਯੋਗ ਹਾਈ ਕੋਰਟ ਦਾ ਜਾਂ ਕੋਈ ਹੈ ਨਹੀਂ, ਉਦੋਂ ਅਸੀਂ ਦੇ ਦਿੰਦੇ ਹਾਂ।